ਏਅਰ ਇੰਡੀਆ ਦੀ ਫਲਾਈਟ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਤਾਂ ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਜਹਾਜ਼ ਕਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਪਲੇਨ ਕਰੈਸ਼ ਹੁੰਦਾ ਹੈ, ਤਾਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਸਣੇ ਦੋ ਸੌ ਬਿਆਲੀ ਪੈਸੇਂਜਰ ਇਸ ਪਲੇਨ ਦੇ ਵਿੱਚ ਸਵਾਰ ਹੁੰਦੇ ਨੇ। ਦਰਅਸਲ ਵਿਮਾਨ ਲੰਡਨ ਦੇ ਲਈ ਉਡਾਨ ਭਰ ਰਿਹਾ ਸੀ ਕਿ ਇਸੇ ਦਰਮਿਆਨ ਟੇਕ ਆਫ ਦੇ ਦੌਰਾਨ ਏਅਰਪੋਰਟ ਦੀ ਬਾਉਂਡਰੀ ਦੇ ਨੇੜੇ ਧਮਾਕਾ ਹੋ ਗਿਆ। ਦਰਅਸਲ ਏਅਰ ਇੰਡੀਆ ਦੀ ਇਹ ਫਲਾਈਟ ਜੋ ਕਿ ਇੱਕ ਅਠੱਤੀ ਤੇ ਇਸਨੇ ਉਡਾਨ ਭਰੀ ਸੀ ਤੇ ਇੱਕ ਚਾਲੀ ਤੇ ਕ੍ਰੈਸ਼ ਹੋਈ ਹੈ। ਦੋ ਮਿੰਟਾਂ ਦੇ ਵਿੱਚ ਹੀ ਵਿਮਾਨ ਜਿਹੜਾ ਕ੍ਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਜਹਾਜ਼ ਜਿਹੜਾ ਹੈ ਉਹ ਕ੍ਰੈਸ਼ ਹੋਇਆ ਹੈ ਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਦੋ ਪਾਇਲਟ, ਦਸ ਕੈਬਿਨ ਕਰੂ ਸਣੇ ਦੋ ਸੌ ਬਿਆਲੀ ਲੋਕ ਇਸ ਦੇ ਵਿੱਚ ਸਵਾਰ ਸਨ, ਜਿਸ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਇਸ ਦੀ ਪੂਰੀ ਰਿਪੋਰਟ ਮੰਗੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਹ ਲੋਕਾਂ ਦੀਆਂ ਮ੍ਰਿਤਕ ਦੇਹਾਂ ਮਲਬੇ ਦੇ ਵਿੱਚੋਂ ਕੱਢੀਆਂ ਜਾ ਚੁੱਕੀਆਂ ਨੇ, ਇਹਨਾਂ ਦੀ ਗਿਣਤੀ ਵੱਧ ਸਕਦੀ ਹੈ। ਕਈ ਲੋਕਾਂ ਦੀ ਜਾਨ ਜ- ਗਈ ਹੈ, ਇਸ ਦੀ ਜਿਹੜਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਅੱਗ ਬੁਝਾਉਣ ਦੇ ਨਾਲ ਨਾਲ ਮਲਬੇ ਦੇ ਹੇਠੋਂ ਮ੍ਰਿਤਕ ਦੇਹਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਏਅਰ ਇੰਡੀਆ ਦੀ ਇਹ ਫਲਾਈਟ ਜੋ ਇੱਕ ਅਠੱਤੀ ਤੇ ਉਡਾਨ ਭਰਦੀ ਹੈ ਤੇ ਇੱਕ ਚਾਲੀ ਤੇ ਕ੍ਰੈਸ਼ ਹੋਇਆ ਹੈ ਪਲੇਨ। ਦੱਸ ਦਈਏ ਕਿ ਜਿ- ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਧੂੰਏਂ ਦਾ ਗੁਬਾਰ ਉੱਠਿਆ, ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਏਅਰ ਇੰਡੀਆ ਦੀ ਫਲਾਈਟ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਤਾਂ ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਜਹਾਜ਼ ਕ੍ਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਪਲੇਨ ਕ੍ਰੈਸ਼ ਹੁੰਦਾ ਹੈ, ਤਾਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਸਣੇ ਦੋ ਸੌ ਬਿਆਲੀ ਪੈਸੇਂਜਰ ਇਸ ਪਲੇਨ ਦੇ ਵਿੱਚ ਸਵਾਰ ਹੁੰਦੇ ਨੇ। ਦਰਅਸਲ ਵਿਮਾਨ ਲੰਡਨ ਦੇ ਲਈ ਉਡਾਨ ਭਰ ਰਿਹਾ ਸੀ ਕਿ ਇਸੇ ਦਰਮਿਆਨ ਟੇਕ ਆਫ ਦੇ ਦੌਰਾਨ ਏਅਰਪੋਰਟ ਦੀ ਬਾਉਂਡਰੀ ਦੇ ਨੇੜੇ ਧਮਾਕਾ ਹੋ ਗਿਆ। ਦਰਅਸਲ ਏਅਰ ਇੰਡੀਆ ਦੀ ਇਹ ਫਲਾਈਟ ਜੋ ਕਿ ਇੱਕ ਅਠੱਤੀ ਤੇ ਇਸਨੇ ਉਡਾਨ ਭਰੀ ਸੀ ਤੇ ਇੱਕ ਚਾਲੀ ਤੇ ਕ੍ਰੈਸ਼ ਹੋਈ ਹੈ। ਦੋ ਮਿੰਟਾਂ ਦੇ ਵਿੱਚ ਹੀ ਵਿਮਾਨ ਜਿਹੜਾ ਕ੍ਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਜਹਾਜ਼ ਜਿਹੜਾ ਹੈ ਉਹ ਕ੍ਰੈਸ਼ ਹੋਇਆ ਹੈ ਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਦੋ ਪਾਇਲਟ, ਦਸ ਕੈਬਿਨ ਕਰੂ ਸਣੇ ਦੋ ਸੌ ਬਿਆਲੀ ਲੋਕ ਇਸ ਦੇ ਵਿੱਚ ਸਵਾਰ ਸਨ, ਜਿਸ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਇਸ ਦੀ ਪੂਰੀ ਰਿਪੋਰਟ ਮੰਗੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਹ ਲੋਕਾਂ ਦੀਆਂ ਮ੍ਰਿਤਕ ਦੇਹਾਂ ਮਲਬੇ ਦੇ ਵਿੱਚੋਂ ਕੱਢੀਆਂ ਜਾ ਚੁੱਕੀਆਂ ਨੇ, ਇਹਨਾਂ ਦੀ ਗਿਣਤੀ ਵੱਧ ਸਕਦੀ ਹੈ। ਕਈ ਲੋਕਾਂ ਦੀ ਜਾਨ ਜ- ਗਈ ਹੈ, ਇਸ ਦੀ ਜਿਹੜਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਅੱਗ ਬੁਝਾਉਣ ਦੇ ਨਾਲ ਨਾਲ ਮਲਬੇ ਦੇ ਹੇਠੋਂ ਮ੍ਰਿਤਕ ਦੇਹਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਏਅਰ ਇੰਡੀਆ ਦੀ ਇਹ ਫਲਾਈਟ ਜੋ ਇੱਕ ਅਠੱਤੀ ਤੇ ਉਡਾਨ ਭਰਦੀ ਹੈ ਤੇ ਇੱਕ ਚਾਲੀ ਤੇ ਕ੍ਰੈਸ਼ ਹੋਇਆ ਹੈ ਪਲੇਨ। ਦੱਸ ਦਈਏ ਕਿ ਜਿ- ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਧੂੰਏਂ ਦਾ ਗੁਬਾਰ ਉੱਠਿਆ, ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਏਅਰ ਇੰਡੀਆ ਦੀ ਫਲਾਈਟ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਤਾਂ ਤਸਵੀਰਾਂ ਲਾਈਵ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਜਹਾਜ਼ ਕ੍ਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਜਿੱਥੇ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਪਲੇਨ ਕ੍ਰੈਸ਼ ਹੁੰਦਾ ਹੈ। ਤਾਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਸਣੇ ਦੋ ਸੌ ਬਿਆਲੀ ਪੈਸੇਂਜਰ ਇਸ ਪਲੇਨ ਦੇ ਵਿੱਚ ਸਵਾਰ ਹੁੰਦੇ ਨੇ। ਦਰਅਸਲ ਵਿਮਾਨ ਲੰਡਨ ਦੇ ਲਈ ਉਡਾਨ ਭਰ ਰਿਹਾ ਸੀ ਕਿ ਇਸੇ ਦਰਮਿਆਨ ਟੇਕ ਆਫ ਦੇ ਦੌਰਾਨ ਏਅਰਪੋਰਟ ਦੀ ਬਾਉਂਡਰੀ ਦੇ ਨੇੜੇ ਧਮਾਕਾ ਹੋ ਗਿਆ। ਦਰਅਸਲ ਏਅਰ ਇੰਡੀਆ ਦੀ ਇਹ ਫਲਾਈਟ ਜੋ ਕਿ ਇੱਕ ਅਠੱਤੀ ਤੇ ਇਸਨੇ ਉਡਾਨ ਭਰੀ ਸੀ ਤੇ ਇੱਕ ਚਾਲੀ ਤੇ ਕ੍ਰੈਸ਼ ਹੋਈ ਹੈ। ਦੋ ਮਿੰਟਾਂ ਦੇ ਵਿੱਚ ਹੀ ਵਿਮਾਨ ਜਿਹੜਾ ਕ੍ਰੈਸ਼ ਹੁੰਦਾ ਹੈ। ਤਾਂ ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਜਹਾਜ਼ ਜਿਹੜਾ ਹੈ ਉਹ ਕ੍ਰੈਸ਼ ਹੋਇਆ ਹੈ ਤੇ ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਦੋ ਪਾਇਲਟ, ਦਸ ਕੈਬਿਨ ਕਰੂ ਸਣੇ ਦੋ ਸੌ ਬਿਆਲੀ ਲੋਕ ਇਸ ਦੇ ਵਿੱਚ ਸਵਾਰ ਸਨ, ਜਿਸ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਇਸ ਦੀ ਪੂਰੀ ਰਿਪੋਰਟ ਮੰਗੀ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਹ ਲੋਕਾਂ ਦੀਆਂ ਮ੍ਰਿਤਕ ਦੇਹਾਂ ਮਲਬੇ ਦੇ ਵਿੱਚੋਂ ਕੱਢੀਆਂ ਜਾ ਚੁੱਕੀਆਂ ਨੇ, ਇਹਨਾਂ ਦੀ ਗਿਣਤੀ ਵੱਧ ਸਕਦੀ ਹੈ। ਕਈ ਲੋਕਾਂ ਦੀ ਜਾਨ ਜ- ਗਈ ਹੈ, ਇਸ ਦੀ ਜਿਹੜਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਰਾਹਤ ਤੇ ਬਚਾਅ ਕਾਰਜ ਜਾਰੀ ਨੇ, ਅੱਗ ਬੁਝਾਉਣ ਦੇ ਨਾਲ ਨਾਲ ਮਲਬੇ ਦੇ ਹੇਠੋਂ ਮ੍ਰਿਤਕ ਦੇਹਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਏਅਰ ਇੰਡੀਆ ਦੀ ਇਹ ਫਲਾਈਟ ਜੋ ਇੱਕ ਅਠੱਤੀ ਤੇ ਉਡਾਨ ਭਰਦੀ ਹੈ ਤੇ ਇੱਕ ਚਾਲੀ ਤੇ ਕ੍ਰੈਸ਼ ਹੋਇਆ ਇਹ ਪਲੇਨ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਧੂੰਏਂ ਦਾ ਗੁਬਾਰ ਉੱਠਿਆ, ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।